ਤੇ ਦਾਸ ਦਸ਼ਮੇਸ਼ ਰੋਟੀ ਬੈਂਕ ਦੇ ਵਿੱਚ ਸੇਵਾ ਕਰਦਾ, ਜਿਹੜੀ ਦਸਮ ਪਾਤਸ਼ਾਹ ਦੇ ਚਰਨਾਂ ਚੋਂ ਆਰੰਭ ਹੋਈ ਹੈ। ਨਾਹਨ ਸਿਰਮੌਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪਾਵਨ ਸਥਾਨ ਹੈ। ਲੰਬੇ ਸਮੇਂ ਤੋਂ ਇਹ ਸੇਵਾਵਾਂ ਚੱਲ ਰਹੀਆਂ। ਕਿਤੇ ਹਿਮਾਚਲ ਪ੍ਰਦੇਸ਼ 'ਚ ਜਿੱਥੇ ਵੀ ਕਿਤੇ ਜਾ ਕੇ ਕੋਈ ਕੁਦਰਤੀ ਆਫਤ ਆਉਂਦੀ ਹੈ, ਦਸ਼ਮੇਸ਼ ਰੋਟੀ ਬੈਂਕ ਸਭ ਤੋਂ ਅੱਗੇ ਖੜੀ ਹੁੰਦੀ ਹੈ। ਉਹਨਾਂ ਦੇ ਵਿੱਚ ਹੋਇਆ, ਕਿਤੇ ਬੱਦਲ ਫਟਦੇ ਆ, ਕਿਤੇ ਘਰ ਬੱਦਲ ਫਟਣ ਨਾਲ ਰੁੜ ਜਾਂਦੇ ਆ। ਅੱਜ ਵੀ ਹਰ ਮਹੀਨੇ ਸੱਠ ਤੋਂ ਸੱਤਰ ਪਰਿਵਾਰਾਂ ਨੂੰ ਰਾਸ਼ਨ ਜਿਹੜਾ ਉਹ ਦਿੱਤਾ ਜਾਂਦਾ ਹੈ। ਸਰਦੀ ਦੇ ਵਿੱਚ ਗਰਮ ਕੱਪੜੇ ਦਿੱਤੇ ਜਾਂਦੇ ਆ। ਜਿਹੋ ਜਿਹੀ ਵੀ ਉੱਥੇ ਕਿਸੇ ਪਾਸਿਓਂ ਕੋਈ ਲੋੜ ਸਾਹਮਣੇ ਆਉਂਦੀ ਹੈ, ਐਂਬੂਲੈਂਸ ਤੱਕ ਦੀਆਂ ਸੇਵਾਵਾਂ ਉਹਨਾਂ ਪਹਾੜਾਂ 'ਚ ਕੀਤੀਆਂ ਜਾ ਰਹੀਆਂ, ਜਿੱਥੇ ਕਈ ਵਿਚਾਰੇ ਮਰੀਜ਼ ਐਂਬੂਲੈਂਸ ਨਾ ਹੋਣ ਕਰਕੇ ਦਮ ਤੋੜ ਜਾਂਦੇ ਆ, ਹਸਪਤਾਲਾਂ ਤੱਕ ਪਹੁੰਚ ਨਹੀਂ ਸਕਦੇ। ਦਸ਼ਮੇਸ਼ ਰੋਟੀ ਬੈਂਕ ਇਹ ਵੀ ਸੇਵਾ ਕਰ ਰਿਹਾ ਹੈ। ਤੇ ਦਸ਼ਮੇਸ਼ ਰੋਟੀ ਬੈਂਕ ਵੱਲੋਂ ਮੈਂ ਅੱਜ ਇਸ ਪਲੇਟਫਾਰਮ ਤੋਂ ਇਹ ਬੇਨਤੀ ਕਰਨੀ ਚਾਹੁੰਦਾ, ਜਿੱਥੇ ਜਿੱਥੇ ਵੀ ਹੜ੍ਹ ਆਏ ਹੋਏ ਨੇ, ਉਹਨਾਂ ਹੜ੍ਹ ਪੀੜਤ ਪਰਿਵਾਰਾਂ ਨਾਲ ਦਸ਼ਮੇਸ਼ ਰੋਟੀ ਬੈਂਕ ਦਿਨ ਰਾਤ ਖੜਾ ਹੈ। ਜਿੱਥੇ ਵੀ ਜਿਸ ਚੀਜ਼ ਦੀ ਲੋੜ ਹੈ, ਬੇਝਿਜਕ ਹੋ ਕੇ ਦੱਸਿਆ ਜਾਵੇ। ਸੋਸ਼ਲ ਮੀਡੀਆ ਦੇ ਉੱਪਰ ਉਹ ਨੰਬਰ ਜਾਰੀ ਕੀਤੇ ਗਏ ਨੇ ਤੇ ਜਿੰਨੀ ਵੀ ਆਪ ਸੰਗਤ ਦੇ ਸਹਿਯੋਗ ਨਾਲ ਉਹਦੇ ਵਿੱਚੋਂ ਸੇਵਾ ਹੋ ਸਕੇਗੀ, ਉਹ ਤਨ ਮਨ ਧਨ ਨਾਲ ਕੀਤੀ ਜਾਏਗੀ ਤੇ ਜਿੱਥੋਂ ਤੱਕ ਇਹ ਲੜਾਈ ਲੜਨੀ ਪਏਗੀ, ਲੜੀ ਜਾਏਗੀ। ਜਿੱਥੋਂ ਤੱਕ ਵੀ ਇਹ ਸੇਵਾਵਾਂ ਕਰਨੀਆਂ ਪੈਣਗੀਆਂ, ਦਸ਼ਮੇਸ਼ ਰੋਟੀ ਬੈਂਕ ਵੱਲੋਂ, ਦਸ਼ਮੇਸ਼ ਕਮਿਊਨਿਟੀ ਟਰਸਟ ਵੱਲੋਂ ਕੀਤੀਆਂ ਜਾਣਗੀਆਂ।